ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਵੀ ਗਰਮੀ ਦੱਸੋ ਕਿੱਥੇ ਕਿੱਥੇ ਕਿੰਨੀ ਕੁ ਹੋ ਗਈ, ਸਾਡੇ ਤਾਂ ਬਹੁਤ ਹੋ ਗਈ ਇੱਧਰ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨਾ ਕਮੈਂਟਾਂ ਦੇ ਨਾਮ ਬੋਲਣੇ ਜਿਹੜੇ ਵੀਰ ਭੈਣ ਆਪਾਂ ਨੂੰ ਕਮੈਂਟ ਕਰਦੇ ਆ। ਪਹਿਲਾ ਨਾਂ ਹੈਗਾ ਅਮਿਤਪਾਲ ਸ਼ਰਮਾ, ਨੰਬਰ ਦੋ ਤੇ ਪੇਂਡੂ ਰਸੋਈ ਸਿਲਾਈ ਕਢਾਈ, ਨੰਬਰ ਤਿੰਨ ਤੇ ਸਹਿਜ ਢਿੱਲੋਂ, ਰਘਵੀਰ ਮੋਗਾ, ਗੀਤਾ ਕੌਸ਼ਲ, ਮਠਾਰੂ ਯੂਕੇ ਵਾਲਾ, ਸੁਖਰਾਜ ਸੰਧੂ, ਅੰਮ੍ਰਿਤਾ ਸ਼ੇਰਗਿੱਲ। ਮੈਂ ਇੰਨੇ ਜਾਣਿਆਂ ਦੇ ਨਾਮ ਬੋਲੇ। ਇਹਨਾਂ ਵੀਰ ਭੈਣ ਦਾ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤਾ। ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕੁਛ ਦਿਖਾਉਣਾ ਹੀ ਆ। ਦਿਖਾਉਣਾ ਕੀ ਆ ਉਹ ਤੁਹਾਨੂੰ ਦੱਸਦੇ ਆ ਆਪਾਂ। ਆਪਣੇ ਕੋਲ ਪੁਰਾਣੇ ਜ਼ਮਾਨੇ ਦੀ ਬਹੁਤ ਹੀ ਵਧੀਆ ਬੋਤਲ ਆ, ਉਹਦੇ ਵਿੱਚ ਕੁਛ ਬਣਾਇਆ ਹੋਇਆ। ਦੱਸਿਓ ਕਿਹਦੇ ਕੋਲ ਕੋਈ ਚੀਜ਼ ਹੈਗੀ ਕਿ ਨਹੀਂ। ਅੱਜ ਤੁਹਾਨੂੰ ਬਣਾ ਕੇ ਦਿਖਾਈ ਦਿਖਾਈਏ ਤੁਹਾਨੂੰ ਉਹ ਚੀਜ਼। ਹਾਂਜੀ, ਆਹ ਦੇਖੋ ਉਹ ਚੀਜ਼, ਉਹ ਚੀਜ਼ ਹੈਗੀ ਹੈ ਬੋਤਲ। ਦੇਖੋ ਪਹਿਲਾਂ ਦੀ ਕਾਰਾਗਰੀ, ਜਿਵੇਂ ਤੁਸੀਂ ਕਹਿ ਸਕਦੇ ਹੋ ਨਾ ਕਾਰੀਗਰ ਜਿਹਨੇ ਬਣਾਈ ਆ ਹਨਾ, ਪੁਰਾਣੀ, ਬਹੁਤ ਪੁਰਾਣੀ, ਘੱਟੋ ਘੱਟ ਹੋਊਗੀ ਇਹ ਚਾਲੀ ਪੰਤਾਲੀ ਸਾਲ ਪੁਰਾਣੀ ਹਨਾ। ਹਾਂਜੀ, ਦੇਖੋ ਇਹਦੇ ਵਿੱਚ ਬੋਤਲ ਦੇ ਵਿੱਚ ਪਹਿਲਾਂ ਮੰਜੀ ਬੁਣੀ ਹੋਈ ਆ, ਪਾਵੇ ਲਾ ਕੇ ਉਵੇਂ। ਤੁਸੀਂ ਦੇਖੋ ਧਿਆਨ ਨਾਲ ਕਿੰਨੀ ਵਧੀਆ ਪੈਂਦ ਦੌਣ ਸਾਰਾ ਕੁਛ ਉਵੇਂ ਪਾਇਆ ਹੋਇਆ। ਇਹ ਉੱਨ ਨਾਲ ਬੁਣੀ ਹੋਈ ਆ ਤੇ ਉੱਤੇ ਦੇਖੋ ਗੁੱਡੀ ਸੁੱਤੀ ਪਈ ਆ। ਦੇਖੋ ਕਿੰਨੀ ਵਧੀਆ ਹਨਾ ਚੀਜ਼ ਬਣਾਈ ਹੋਈ ਆ ਵੀ ਅੱਜ ਕੱਲ੍ਹ ਤਾਂ ਆਪਾਂ ਨੂੰ ਕਿਸੇ ਨੂੰ ਇਹ ਚੀਜ਼ ਆਉਂਦੀ ਨਹੀਂ ਬਣਾਉਣੀ। ਦੇਖ ਜਿਵੇਂ ਇਹ ਬੋਤਲ ਪਈ ਆ, ਆ ਮੰਜਾ ਡਿਆ ਉੱਤੇ ਗੁੱਡੀ ਪਈ ਆ। ਅੱਜ ਕੱਲ੍ਹ ਕਿਸੇ ਨੂੰ ਚੀਜ਼ ਨਹੀਂ ਆਉਂਦੀ। ਜੇ ਕਿਸੇ ਨੂੰ ਬਣਾਉਣੀ ਆਉਂਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਹੀ ਵਧੀਆ ਪੁਰਾਣੀ ਚੀਜ਼ ਬਣੀ ਹੋਈ ਆ ਹਨਾ। ਦੇਖੋ ਮੰਜੇ ਦੇ ਪਾਵੇ, ਮੰਜੀ ਉਵੇਂ ਆ। ਹੁਣ ਥੋੜ੍ਹੀ ਜਿਹੀ ਮੰਜੀ ਵਿੱਚ ਟੇਢੀ ਹੋਈ ਵੀ, ਬਟ ਮੰਜੀ ਉਵੇਂ ਆ, ਉੱਨ ਨਾਲ ਬੁਣੀ ਹੋਈ ਆ, ਹਰੀ ਤੇ ਸੰਤਰੀ ਜਿਹੀ ਉੱਨ ਆ। ਥੱਲੇ ਆ ਦੇਖੋ ਪੈਂਦ ਪਾਈ ਹੋਈ, ਤੁਹਾਨੂੰ ਦਿਖਾਉਂਦੀ ਹਾਂ ਨੇੜੇ। ਦੇਖੋ ਪੈਂਦ ਪਾਈ ਹੋਈ ਕਿੰਨੀ ਵਧੀਆ ਦੇਖੋ ਬੁਣੀ ਆ, ਅੰਦਰ ਹੀ ਬੁਣੀ ਆ ਸਾਰੀ ਬਣਾਈ ਹੈ ਨਾ। ਪਹਿਲਾਂ ਮੰਜੀ ਉਵੇਂ ਅੰਦਰ ਬਣਾਈ ਫਿਰ ਬੁਣੀ। ਦੇਖੋ ਜੇ ਕਿਸੇ ਕੋਲ ਹੋਈ ਇੱਦਾਂ ਦੀ ਵੀਡੀਓ ਜਾਂ ਕਿਸੇ ਕੋਲ ਇੱਦਾਂ ਦੀ ਸਮਾਨ ਕਰ ਤਾਂ ਹਾਂਜੀ, ਕਿਸੇ ਕੋਲ ਇੱਦਾਂ ਦੀ ਕੋਈ ਚੀਜ਼ ਹੋਈ ਤਾਂ ਪਲੀਜ਼ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਨੂੰ ਫੋਟੋ ਜ਼ਰੂਰ ਪਾਇਓ ਹਨਾ, ਤੇ ਦੱਸਿਓ ਵੀ ਕਿਹਦੇ ਕਿਹਦੇ ਕੋਲ ਇਹ ਚੀਜ਼ ਹੈਗੀ ਆ ਇੱਦਾਂ ਦੀ ਹਨਾ ਚੀਜ਼ ਬਣਾ ਕੇ ਰੱਖੀ ਹੋਈ। ਆਪਣੀ ਬਹੁਤ ਸਾਂਭ ਕੇ ਰੱਖੀ ਹੋਈ ਆ ਸ਼ੋਪੀਸ 'ਚ, ਬਹੁਤ ਪੁਰਾਣੀ ਆ। ਚੀਜ਼ਾਂ ਇਹੋ ਜਿਹੀਆਂ ਮਿਲਦੀਆਂ ਨਹੀਂ ਗੀਆਂ ਅੱਜ ਕੱਲ੍ਹ। ਡੈਕੋਰੇਸ਼ਨ ਦੇ ਕਿੰਨੀ ਵਧੀਆ ਕਿਵੇਂ ਬਣਾਈ ਹੋਈ, ਜਮਾਂ ਬੋਤਲ ਦੇ ਵਿੱਚ ਭੋਰਾ ਕੁ ਬੋਤਲ ਦਾ ਮੂੰਹ ਆ, ਇਹਦੇ ਵਿੱਚ ਦੀ ਸਾਰੀ ਚੀਜ਼ ਬਣਾਈ ਆ। ਜੇ ਹੋਈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਹਾਂਜੀ, ਜੇ ਕਿਸੇ ਵੀਰ ਭੈਣ ਕੋਲੇ ਇਦਾਂ ਦੀ ਬੋਤਲ ਹਨਾ ਜਿਹਦੇ 'ਚ ਮੰਜੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਉੱਤੇ ਗੁੱਡੀ ਸੁੱਤੀ ਪਈ ਹੈ। ਜੇ ਕਿਸੇ ਦੇ ਕੋਲ ਇਦਾਂ ਦੀ ਕੋਈ ਚੀਜ਼ ਬਣੀ ਹੋਈ, ਡੈਕੋਰੇਸ਼ਨ ਇਦਾਂ ਦੀ ਕੋਈ ਬਣੀ ਹੋਈ ਪੁਰਾਣੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਕਿ ਨਹੀਂ। ਮਿਲਦੇ ਆ ਫਿਰ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.